ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਪੰਜ ਗਾਵਾਂ ਦਿਖਾਵਾਂਗੇ, ਇੱਕ ਦਿਖਾਵਾਂਗੇ HF cross ਤੇ ਚਾਰ ਦਿਖਾਵਾਂਗੇ ਜਰਸੀ। ਵਹਿੜਾਂ ਪੰਜੇ ਸੂਈਆਂ ਹੋਈਆਂ ਨੇ, ਇੱਕ ਨਾਲ ਆ ਗਿਆ ਵੱਛਾ, ਚਾਰ ਮਗਰ ਆ ਗਈਆਂ ਵੱਛੀਆਂ। ਤੇ ਗੱਲਬਾਤ ਆ ਜਿਹੜੀ, ਗੱਲਬਾਤ ਮੌਂਟੀ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ, ਕਰਾ ਦਾਂਗੇ ਫਿਕਸ ਜਾ। ਹੋਰ ਮੌਂਟੀ, ਕਿਵੇਂ ਆ?
ਹਾਂਜੀ, ਵਧੀਆ ਜੀ, ਹੋਰ ਕੀ ਹਾਲ ਹੈ?
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 9872434592, ਨਾਮ ਮੌਂਟੀ ਹੈ ਮੇਰਾ।
ਉਹਦੇ ਉਹਦੇ ਕਿਵੇਂ ਰਿਹਾ ਕੇਸ ਫਿਰ?
ਉਦੋਂ ਵੀਰੇ ਸਾਰੀਆਂ 10 ਮਿੰਟਾਂ 'ਚ ਵਿਕ ਗਈਆਂ।
ਠੀਕ ਆ ਗੱਲ।
ਹਾਂਜੀ, ਇੱਥੋਂ ਕਰ ਦੋ।
ਇੱਥੋਂ ਕਰ ਦਈਏ ਸ਼ੁਰੂ, ਤੋਰ ਖੋਲ ਕੇ ਇਹਨੂੰ।
ਹਾਂ, ਜਰਸੀ
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੱਛੀ ਹੈ ਜੀ।
ਆ ਨਾਲ ਆ ਗਈ ਵੱਛੀ ਤੇ ਆਪ ਆ ਗਈ ਜਰਸੀ ਵਾਲੇ ਪੱਖ 'ਚ। ਸੂਆ ਕਿਹੜਾ ਮੋਂਟੀ?
ਸੂਆ ਦੂਜਾ ਵੀਰੇ ਇਹਦਾ।
ਸੂਆ ਦੂਜਾ ਤੇ ਸੂਈ ਕਦੋਂ ਆ?
ਸੂਈ ਕੱਲ ਸੂਈ ਹੈ ਵੀਰੇ, ਕੱਲ ਸ਼ਾਮ ਦੀ ਸੂਈ ਹੈ।
ਆ ਕੱਲ ਦੀ ਸੂਈ ਹੋਈ ਆ।
ਜੇਰ ਜੂਰ ਓਕੇ ਆ ਸਾਰੀ, ਆਪਣੇ ਲਵੇ ਵੀਡੀਓ ਹੈਗੀ ਜੇਰ ਦੀ।
ਠੀਕ ਆ। ਤੇ ਲੇਵਾ ਬਹੁਤ ਸ਼ਾਨਦਾਰ ਰੱਖਦੀ ਆ, ਕੱਲ ਦੀ ਸੂਈ ਹੋਈ ਆ, ਬਿਲਕੁਲ ਫਸਮ ਆਰਡਰ ਰੱਖਦੀ ਆ ਤੇ ਜਾਨ ਵੀ ਚੰਗੀ ਆ ਵੱਛੀ 'ਚ, ਕੱਦ ਵੀ ਸੱਜਣੋਂ ਸੋਹਣਾ ਵੱਛੀ ਦਾ ਆ।
ਹਾਂ, ਜਾਨ ਵਾਲੀ ਹੈ ਵੀਰੇ, ਜਾਨ ਵਾਲੀ ਹੈ ਜਰਸੀ।
ਕੱਦ ਵੀ ਆਪਾਂ ਕਹਿ ਲਈਏ ਕੋਈ ਛੋਟਾ ਨਹੀਂ ਹੈਗਾ, ਕੱਦ ਵੀ ਚੰਗਾ ਤੇ ਉੱਤੋਂ ਢਾਂਚੇ ਦੀ ਚੌੜਾਈ ਬਹੁਤ ਆ, ਫੇਸ ਕੁਆਲਿਟੀ ਕਰਦੀ ਆ। ਸੂਆ ਦੂਜਾ ਤੇ ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਹੈਗਾ ਇਹਦਾ ਡੰਨ, ਤੇ ਨਾਲ ਇਹਦੇ ਆ ਗਈ ਵੱਛੀ
ਜੇਰ ਦੀ ਵੀਡੀਓ ਹੈਗੀ ਹੈ ਵੀਰੇ ਆਪਣੇ ਲਵੇ।
ਠੀਕ ਆ ਗੱਲ। ਹਾਂ, ਵਜੂਦ ਬਹੁਤ ਸੋਹਣਾ ਰੱਖਦੇ ਆ, ਬੱਚੇ ਦਾ ਥੋੜਾ ਜਿਹਾ ਜ਼ਰੂਰ ਕਰਦੀ ਆ। ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਲੈ ਚੱਲ।
ਬੱਚੇ ਦਾ ਕਰਦੀ ਹੈ ਨਹੀਂ ਹੈ।
ਸੂਆ ਆ ਗਈ ਦੂਜਾ ਤੇ ਜਾਨ ਜੂਨ ਵੀ ਫੁੱਲ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ ਥੱਲੇ।
ਪਿਓਰ ਪੰਜਾਬ ਵਾਲੀ ਹੈ ਵੀਰੇ ਜਰਸੀ,
ਕੱਦ ਕਾਠ ਵੀ ਸੋਹਣਾ ਤੇ ਬਾਡੀ ਦੀ ਬਹੁਤ ਸ਼ਾਨਦਾਰ ਆ। ਤੇ ਵੱਛੀ ਨਾਲ ਇਹਦੇ ਆ ਗਈ HF ਤੇ ਐਰ ਸ਼ਹਿਰ ਦਾ ਕ੍ਰੋਸ ਜਾ, ਕਿਉਂਕਿ ਦੋ ਸ਼ੌਂਕ ਪੂਰੇ ਕਰ ਦੂ ਤੁਹਾਡੇ, ਜਰਸੀ ਵੀ ਆ ਗਈ ਤੇ ਨਾਲ ਵੱਛੀ ਐਰ ਸ਼ਹਿਰ ਕ੍ਰੋਸ ਵੀ ਆ ਗਈ।
HF ਦੀ। ਐਰ ਸਰ ਬੱਚੀ ਤਾਂ ਐਰ ਸਰ ਦੀ ਹੈ ਵੀਰੇ।
ਚੋਣ ਚਬਾਉਣ ਦੀ ਕਿਵੇਂ ਬਾਈ?
ਜਮਾ ਵੀਰੇ ਠੰਡੀ ਸਾਊ ਸੀਲ ਹੈ, ਬੱਚਾ ਛੱਡ ਤਾ ਕੋਈ ਚੱਕਰ ਨਹੀਂ, ਬੱਚਾ ਹਟ ਗਿਆ।
ਕਿੰਨਾ ਕੁ ਬੋਲਾ ਹੁਣ ਮੋਂਟੀ ਇਹਦੇ ਕੋਲੇ,
ਬੋਲਾ ਇਹਦੇ ਥੱਲੇ 11 ਲੀਟਰ ਕੱਢਿਆ ਵੀਰੇ।
ਕਿੰਨਾ ਕੁ ਪਾ ਸਕਦੀ ਆ?
ਭਲੂਣ ਨੇ 17 ਲੀਟਰ ਦੁੱਧ ਦਿੱਤਾ ਬਾਈ।
ਠੀਕ ਆ ਗੱਲ।
ਹਾਂਜੀ
ਪਾ ਦੂ 16 17 ਐਤਕੀ ਗਰਮੀ ਗੁਰਮੀ ਦੇ ਹਿਸਾਬ ਨਾਲ।
ਹਾਂ, ਜਿਵੇਂ ਜਿਹੜੇ ਹਿਸਾਬ ਨਾਲ ਗਰਮੀ ਹੈ ਵੀਰੇ 16 17 ਹੀ ਦੇਊਗੀ। ਜਦੋਂ ਮੌਸਮ ਠੰਡਾ ਹੋ ਗਿਆ ਉਹਦੀ ਪਾ ਦੇਣੇ ਪੜਾਕੇ ਨੇ।
ਠੀਕ ਹੈ, ਉੱਥੋਂ ਫੇਰ ਚੱਲ ਪੂ ਦੁਬਾਰੇ।
ਹਾਂ, ਉੱਥੋਂ ਫੇਰ ਚੱਲ ਪੈਣਾ ਨੇ।
ਪੈਸੇ ਕਿੰਨੇ ਲਵਾਂਗੇ ਜਮਾ ਫਿਕਸ ਜੀ?
ਇਹਦਾ ਵੀਰੇ ਜਮਾ ਦੇਣ ਲੈਣ ਹਾਂ ਨਾ ਆਪਾਂ 63,000 ਦੀ ਵੱਛੀ ਦੇ ਦਾਂਗੇ
63,000 ਦੀ ਬਾਈ ਕਹਿੰਦਾ ਫਿਕਸ ਜੀ ਵੱਛੀ ਦੇ ਦਾਂਗੇ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ।
ਜਮਾ ਹਾਂ ਨਾ।
ਇਹ HF GD ਆ ਗਈ, ਲੰਬੀ ਲੰਬੀ ਬਹੁਤ ਆ ਗਈ।
ਹਾਂ, ਇਹ ਜਰਸੀ ਆ ਗਈ ਪੰਜਾਬ ਵਾਲੀ ਵੀਰੇ ਜਮਾ।
ਇਹ ਆ ਗਈ ਕਾਫੀ ਟੱਚ ਜੀ ਆ ਗਈ ਬਾਈ ਹਨਾ,
ਹਾਂ, ਕਾਫੀ ਟੱਚ ਜਮਾ ਪੰਜਾਬ ਵਾਲੀ ਪਿਓਰ ਜਰਸੀ।
ਆ ਵੱਡੀ ਆ ਗਈ ਫੁੱਲ। ਇਹ ਵੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਮੋਂਟੀ ਇਹਦਾ?
ਇਹਦਾ ਦੂਜਾ ਵੀਰੇ, ਇਹਦੇ ਮਗਰ ਹੈਗਾ ਬੱਚਾ ਇਹਦੇ ਮਗਰ ਵੀਰੇ ਕੱਲੀ, ਇਹ ਕੱਲੀ ਮਗਰ ਬੱਚਾ, ਬਾਕੀ ਸਾਰੀ ਮਗਰ ਵੱਛੀਆਂ ਨੇ।
ਇਹਦੇ ਨਾਲ ਬੱਚਾ ਕੀ ਆ? ਹਾਂ, ਇਹ ਕੱਲੀ ਮਗਰ ਬੱਚਾ, ਬਾਕੀ ਸਾਰੀਆਂ ਨਾਲ ਬੱਚੀਆਂ ਨੇ। ਤੇ ਵੱਡੀ ਬੁੱਢੀ ਵੀ ਸੱਜਣੋਂ ਬਹੁਤ ਆ ਗਈ ਕਾਫੀ ਕਲਰ ਦੀ
ਕਾਫੀ ਕਲਰ ਦੀ ਆ ਗਈ ਵੀਰੇ।
ਤੇ ਚਮੜਾ ਚੁਮੜਾ ਆ ਗਿਆ ਬਿਲਕੁਲ ਬਰੀਕ। ਇਹ ਕਦੋਂ ਸੂਈ ਆ ਮੋਂਟੀ?
ਇਹ ਰਾਤ ਦੀ ਸੂਈ ਹੈ ਵੀਰੇ, ਕੱਲ ਸ਼ਾਮ ਨੂੰ ਸੂਈ ਹੈ ਇਹ।
ਕੱਲ ਸ਼ਾਮ ਦੀ। ਜੇਰ ਜੱਪਾ ਡਨ ਆ।
ਜਮਾ ਓਕੇ ਹੈ ਵੀਰੇ, ਵੀਡੀਓ ਆਪਣੇ ਲਵੇ ਪਈ ਹੈਗੀ।
ਠੀਕ ਆ ਗੱਲ। ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਮੋਂਟੀ, ਆਈਡੀਆ ਜਾਂ ਇੱਕ?
ਆਈਡੀਆ ਆ ਵੀਰੇ, ਇਹ ਦੇਊਗੀ 15 ਦੇ ਲਵੇ ਲਾਉਣੇ।
ਠੀਕ ਆ ਗੱਲ।
ਹਾਂਜੀ,
ਆ ਲੈ ਚੱਲ ਬਈ ਇਹਨੂੰ, ਕਿਉਂਕਿ ਇੱਕ ਇਹ ਸੱਜਣੋਂ ਗੈਸ ਜਿਹਾ ਹੁੰਦਾ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣਾ ਹੁੰਦਾ।
ਬਾਕੀ ਸੇਵਾ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬੋਲਾ ਚੰਗਾ ਕੱਢਿਆ ਬਾਈ ਇਹਨੇ।
ਠੀਕ ਹੈ ਗੱਲ।
ਬੌਲਾ ਕੱਢਿਆ ਇਹਨੇ 7-8 ਲੀਟਰ, ਉਸ ਦੇ ਹਿਸਾਬ ਨਾਲ ਡੰਗਰ ਦਾ ਪਤਾ ਲੱਗ ਜਾਂਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਬੌਲਾ ਬਾਈ ਕਹਿੰਦਾ ਚੰਗਾ ਕੱਢਿਆ ਤੇ ਕੱਦ ਵੀ ਸੋਹਣਾ ਵੱਛੀ ਦਾ, ਜਿਵੇਂ ਤੁਹਾਨੂੰ ਮੈਂ ਦੱਸਿਆ HF ਜਿੱਡਾ ਹੀ ਕੱਦ ਆ ਗਿਆ ਇਹਦਾ।
ਹਾਂ, ਕੱਦ ਚੰਗਾ ਵੀਰੇ, ਦੇਖ ਲਓ ਮੈਂ ਬਰੋਬਰ ਖੜਾ ਇਹਦੇ।
ਆ ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ। ਇਧਰਲੇ ਪੱਖ ਤੋਂ ਦਿਖਾ ਦੀ ਗੈਰੀ, ਆਰਡਰ ਦਾ ਡਿਜ਼ਾਈਨ ਵੀ ਸੋਹਣਾ ਰੱਖਦੀ ਆ।
ਥਣ ਥੁਣ ਜਮਾ ਐਨ
ਤੇ ਬਾਕੀ ਤੂੰ ਥਣ ਵਾਲੇ ਪੱਖ ਤੋਂ ਦਿਖਾ ਦੇ, ਆਰਡਰ ਕੁਆਲਿਟੀ ਇੱਥੋਂ ਕਰਾ ਦੇ।
ਕੱਲਾ ਕੱਲਾ ਥਣ ਲੱਗਿਆ ਗੁਲਾਬੀ, ਦੇਖੋ ਵੀਰੇ
ਤੇ ਵੱਡੀ ਬੁੱਢੀ ਆ ਗਈ ਬਾਈ ਫੁੱਲ ਹਨਾ।
ਪੂਰੀ ਫੁੱਲ ਵੱਡੀ ਆ ਗਈ ਵੀਰੇ।
ਇਹਦੇ ਕਿੰਨੇ ਪੈਸੇ ਲਵਾਂਗੇ ਮੋਟੀ?
ਇਹ ਹਾਂ ਨਾ ਦੇ ਦਾਂਗੇ ਵੀਰੇ ਆਪਾਂ
ਫਿਕਸ ਜੀ ਜਮੀ
ਜਮਾ ਫਿਕਸ ਹੀ 57,000 ਦੀ ਦੇ ਦਾਂਗੇ ਜਮਾ ਹਾਂ ਨਾ ਵੀਰੇ।
57 ਦੀ ਦੇ ਦਿਆਂਗੇ।
ਹਾਂ, ਸਾਰੀ ਜ਼ਿੰਮੇਵਾਰੀ ਆਪਣੀ, ਵੀਡੀਓ ਜੇਰ ਦੀ ਦਿਖਾਵਾਂਗੇ ਆਪਾਂ, ਦੁੱਧ ਦੀ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆ ਗਈ 2 ਨੰਬਰ ਤੇ। ਤੇ ਹੁਣ ਤੋਰ ਦੇ 3 ਨੰਬਰ ਵਾਲੀ। 3 ਨੰਬਰ ਵਾਲੀ ਆ ਗਈ ਮੀਡੀਅਮ ਹਾਈਟ ਦੇ ਵਿੱਚ ਆ ਗਈ ਜੀ। ਆਪਾਂ ਗੱਲ ਕਰ ਲਈਏ ਆ ਵੀ ਜ਼ਿਆਦਾ ਵੱਡੀ ਨਹੀਂ ਕਹਿ ਸਕਦੇ ਆਪਾਂ।
ਮੀਡੀਅਮ ਹਾਈਟ ਚ ਆ ਗਈ ਜਰਸੀ। ਹਾਂ ਜਰਸੀ।
ਆ ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਮੋਟੀ?
ਇਹਦਾ ਦੂਜਾ ਵੀਰੇ, ਇਹਦੇ ਨਾਲ ਵੱਛੀ ਹੈ ਵੀਰੇ ਪਿਓਰ ਜਰਸੀ ਦੀ।
ਇਹਦੇ ਨਾਲ ਬੱਚਾ? ਠੀਕ ਆ ਗੱਲ। ਨਾਲ ਇਹਦੇ ਬਾਈ ਕਹਿੰਦਾ ਆ ਗਈ ਵੱਛੀ। ਇਹ ਕਿਆ ਦਿਨ ਦੀ ਸੂਈ ਆ?
ਇਹਨੂੰ ਹੋ ਗਏ 3-4 ਦਿਨ ਹੋ ਗਏ ਵੀਰੇ।
ਕਿੰਨਾ ਕੁ ਹੋਊਗਾ ਬੋਲਾ ਹੁਣ?
ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ 14 ਲੀਟਰ ਤਿਆਰ ਹੈਗਾ, ਹੈ 15, ਆਪਾਂ 14 ਕਹਿੰਦੇ ਆ।
14 ਹੈਗਾ ਤਿਆਰ।
ਹਾਂ, ਆਪਣੇ ਘਰੇ ਮਣਿਆ ਕੇ ਦੇਵਾਂਗੇ, ਚਾਹੇ ਚਾਰ ਡੰਗ ਚੋਲੇ ਬੰਦਾ।
ਠੀਕ ਆ ਗੱਲ। ਆ ਹਾਈਟ ਮੀਡੀਅਮ ਹੀ ਆ ਗਈ, ਦੁੱਧ ਖਾਸਾ ਹੈ।
ਹਾਂਜੀ ਬਾਬਾ, ਦੁੱਧ ਨੂੰ ਥੱਲੋਂ ਥਣ ਦੇਖ ਕਿਵੇਂ ਲੱਗਿਆਗਾ, ਜਾਂ ਨਾਲੇ ਧਾਰ ਜਮਾ ਐਨ ਆਏ ਪਈ ਆ ਪੌਂਡੇ ਵਰਗੀ,
ਬਾਈ ਕਹਿੰਦਾ ਚਬਾਈ ਦੀ ਵੀ ਜਮਾ ਫੋਕੀ ਆ ਗਈ, 4-5 ਦਿਨਾਂ ਦੀ ਸੂਈ ਆ, 14 ਲੀਟਰ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ।
ਜਮਾ ਖਰੀ ਐ। ਚਾਰ ਡੰਗ ਆਪਣੇ ਘਰੇ ਬੰਦਾ ਚੋ ਕੇ ਲੈ ਜੇ ਵੀਰੇ।
ਠੀਕ ਆ ਗੱਲ। ਇਸ ਟਾਈਮ ਬਾਈ ਕਹਿੰਦਾ ਤਿਆਰੀ ਦਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਬੋਝ ਕੇ ਲਿਆ ਬਾਈ, ਬੱਚੇ ਨੂੰ ਕਰੂਗੀ ਥੋੜਾ ਜਿਹਾ ਭੱਜੂਗੀ।
ਹਾਂ, ਬੱਚੇ ਦਾ ਕਰਦੀਆਂ ਨੇ।
ਹਾਂ, ਤੇ ਇੱਥੋਂ ਦਿਖਾ ਦੀ ਗੈਰੀ, ਥਣਾਂ ਦਾ ਸਾਈਜ਼ ਦਿਖਾ ਦੀ। ਤੇ ਹਾਈਟ ਆ ਗਈ ਮੀਡੀਅਮ, ਫਿੱਟ ਫਿੱਟ ਜੀ ਆ ਗਈ ਵੱਛੀ।
ਹਾਂ,
ਲੈ ਚਲਾ ਇਹਨੂੰ, ਕੋਈ ਗੱਲ ਨਹੀਂ। ਇੱਕ ਹੋਰ ਦੱਸ ਦੇਣਾ ਗੱਲ, ਨਾਲ ਵੀ ਇਹਦੇ ਵੱਛੀ ਆ, ਸੂਆ ਬਾਈ ਕਹਿੰਦਾ ਦੂਜਾ ਤੇ 14 ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਹੈ।
ਥਲ ਜਮਾ ਐਨ ਗੁਲਾਬੀ ਲੱਗਿਆ,
ਉਹ ਤੁਸੀਂ ਡੰਗ, ਦੋ ਡੰਗ, ਚਾਰ ਡੰਗ ਵੀ ਬਾਈ ਕਹਿੰਦਾ ਆਪਾਂ ਤਸੱਲੀ ਕਰਾ ਦਾਂਗੇ।
ਚਾਰ ਡੰਗ ਚੋ ਕੇ ਲੈ ਜਾਓ ਵੀਰੇ ਆਪਣੇ ਘਰੇ।
ਇਹਦੇ ਸੱਜਣ ਨੇ ਤਸੱਲੀ ਕਰਕੇ ਲੈ ਕੇ ਜਾਣੀ ਆ। ਤੁਹਾਡੀ ਜਗ੍ਹਾ ਵੀ ਥੋੜੀ ਰੋਕੂ ਤੇ ਨਾਲ ਜਰਸੀ ਦੀ ਵੱਛੀ ਆ ਗਈ। ਅਗਲੇ ਬੰਨੇ ਦਿਖਾ ਦੇ ਗੈਰੀ, ਥਣ ਦਾ ਸਾਈਜ਼ ਦਿਖਾ ਦੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਚਵਾਈ ਦੀ ਬਹੁਤ ਬਾਈ ਕਹਿੰਦਾ ਫੋਕੀ ਆ ਗਈ, ਬਿਲਕੁਲ ਸ਼ਾਨਦਾਰ ਚਵਾਈ ਦੀ ਆ ਗਈ।
ਥਣ ਦੇਖੋ ਕਿਵੇਂ ਗੁਲਾਬੀ ਲੱਗਿਆ,
ਇਧਰਲੇ ਪਾਸੇ ਵੀ ਦਿਖਾ ਦੇ ਬਾਈ, ਇੱਥੋਂ ਵੀ ਕਰਾ ਦੇ ਚੈੱਕ। ਚੋਣ ਚਵਾਉਣ ਦੀ ਕਿਵੇਂ ਆ?
ਜਮਾ ਪੋਲੀ ਹੈ ਵੀਰੇ, ਰੂੰ ਵਰਗੀ।
14 ਲੀਟਰ ਨਾਲ ਇਹਦਾ ਰੇਟ ਕੀ ਰਹੂਗਾ ਮੋਟੀ?
ਇਹ ਦੇ ਦਾਂਗੇ ਆਪਾਂ ਵੀਰੇ ਜਮਾ ਹਾਂ ਨਾ 51,000 ਦੀ ਦੇ ਦਾਂਗੇ, 51,000 ਦੀ ਜਮਾ ਵੀਰੇ ਮਣਿਆ ਕੇ ਦੇਵਾਂਗੇ।
51 ਦੀ, 14 ਲੀਟਰ ਦੁੱਧ ਨਾਲ।
ਚਾਰ ਡੰਗ ਆਪਾਂ
ਠੀਕ ਹੈ ਗੱਲ, ਵੀ ਆਪਾਂ ਨੂੰ ਕੋਈ ਆਪੱਤੀ ਨਹੀਂ ਦੋ ਟਾਈਮ ਚਾਰ ਟਾਈਮ ਚਵਾਉਣ ਦੇ।
ਚਾਰ ਟਾਈਮ ਚੋ ਕੇ ਲੈ ਜੇ ਆਪਣੇ ਘਰੇ, ਜਮਾ ਚਵਾ ਕੇ ਦੇਵਾਂਗੇ।
ਠੀਕ ਹੈ ਗੱਲ। ਤਸੱਲੀ ਬਾਈ ਕਹਿੰਦਾ ਮੈਂ ਘਰ ਦੀ ਉਰੋਂ ਦੇ ਦੂੰਗਾ, ਇੱਥੇ ਚਾਹੇ ਚਾਰ ਟਾਈਮ ਚੋਲੇ।
ਹਾਂ, ਚਾਰ ਟਾਈਮ ਚੋ ਲੈ ਵੀਰੇ।
ਤੇ ਹੁਣ ਮਾਰ ਗੈਰੀ ਕੈਮਰਾ 4 ਨੰਬਰ ਵਾਲੀ ਤੇ ਕੱਦ ਉਹਦਾ ਵੀ HF ਜਿੱਡਾ ਹੀ ਆ ਗਿਆ। ਇਹ ਮੇਰਾ ਖਿਆਲ ਆ ਤਾਜੀ ਆ ਹਨਾ।
ਇਹਦਾ ਹੁਣ ਸੂਈ ਹੈ ਵੀਰੇ ਹਲੇ 10।
ਠੀਕ ਹੈ ਗੱਲ। ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੱਛੀ ਵੀਰੇ ਜਮਾ ਪਿਓਰ ਜਰਸੀ।
ਨਾਲ ਇਹਦੇ ਵੀ ਵੱਛੀ ਆ ਤੇ ਕੱਦ ਇਹਦਾ ਆ ਗਿਆ HF ਜਿੱਡਾ। ਧੋਰ ਬਾਈ ਖੋਲ ਕੇ ਮੋਂਟੀ, ਇਹਦਾ ਸੂਆ ਕਿਹੜਾ?
ਇਹ ਵੀ ਦੂਜਾ ਸੂਆ ਵੀਰੇ,
ਨਾਲ ਆ ਗਈ ਵੱਛੀ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਸ ਅੱਧਾ ਘੰਟਾ ਹੋਇਆ।
ਠੀਕ ਆ, ਅੱਜ ਜੇਰ ਜੱਪਾ ਇਹਦਾ ਡਨ ਹੋਊਗਾ ਹਜੇ ਨਾ।
ਹਾਂ ਹਾਂ, ਉਹਦੀ ਆਪਾਂ ਹਲੇ ਉਹ ਕਰਾਂਗੇ, ਬੌਲਾ ਕੱਢ ਕੇ ਪਿਆ ਇਹਨੂੰ ਹੁਣੀ ਹਲੇ।
ਠੀਕ ਆ ਗੱਲ।
ਕਿੰਨਾ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਦੁੱਧ ਦੀ ਰਿਪੋਰਟ ਇਹਦੀ ਹੈਗੀ ਹੈ ਵੀਰੇ 13-14 ਕੁ ਲੀਟਰ ਦੀ ਰਿਪੋਰਟ ਹੈਗੀ, ਭਲੂਣ ਨੇ ਦਿੱਤਾ ਹੈਗਾ।
ਇਸ ਵਾਰੀ ਦੂਜਾ ਸੂਆ ਤੇ ਕਿਲੋ 2 ਕਿਲੋ ਬਾਈ ਕਹਿੰਦਾ ਵੱਧ ਸਕਦੀ ਆ ਵੀ 13-14 ਕੁ ਲੀਟਰ ਦੀ ਇਹਦੀ ਰਿਪੋਰਟ ਆ, ਕਿਉਂਕਿ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ। ਆ ਲਿਆ ਕੋਈ ਨਹੀਂ, ਇੱਥੋਂ ਲਿਆ ਨਾਲ ਨਾਲ ਖੁਰਲੀ ਦੇ ਇਧਰਲੇ ਬੰਨੇ ਦਿਖਾ ਦੇ ਕਰੀ, ਇੱਥੋਂ ਲੈ ਚੱਲ, ਬੱਚੇ ਤੇ ਲੈ ਚੱਲ, ਕਿਉਂਕਿ ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਬੱਚੇ ਤੋਂ ਦੂਰੀ ਘੱਟ ਜਾਂਦੀ ਆ।
ਬੱਚੇ ਦਾ ਕਰਦੀ ਹੈ ਬੱਚੇ।
ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਪੋਲੀ ਹੈ ਵੀਰੇ, ਜਮਾ ਰੂੰ ਵਰਗੀ।
ਕੱਦ ਫੁੱਲ ਵੱਡਾ ਹੀ ਆ ਹਨਾ?
ਕੱਦ ਫੁੱਲ ਵੱਡਾ ਤੇ ਮੈਂ ਬਰੋਬਰ ਖੜਾ ਇਹਦੇ ਦੇਖੋ।
ਕੱਦ ਆ ਗਿਆ ਫੁੱਲ ਵੱਡਾ ਸੱਜਣੋ, HF ਜਿੱਡਾ ਹੀ ਕੱਦ ਆ ਗਿਆ। ਤੇ ਪਹਿਲਣ ਦੀ ਬਾਈ ਕਹਿੰਦਾ ਦੀ ਰਿਪੋਰਟ ਹੈਗੀ ਆ 13 ਕਿਲੋ ਦੀ, ਤੇ ਉਸ ਹਿਸਾਬ ਨਾਲ ਜੱਜਮੈਂਟ ਤੁਸੀਂ ਕਰ ਲਿਓ। ਜੇਰ ਜੱਪਾ ਇਹਦਾ ਬਾਈ ਕਹਿੰਦਾ ਹੋਣਾ ਡਨ ਹਜੇ, ਤੇ ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ ਲੱਗਿਆ।
ਆਹ ਦੇ ਮੈਂ ਬਰੋਬਰ ਖੜਾ ਵੀਰੇ, ਜਮਾ ਐਨ ਬਰੋਬਰ ਖੜਾ, ਦੇਖੋ ਇੱਥੇ
ਕੱਦ ਤਾਂ ਫੁੱਲ ਹੀ ਆ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਜਮਾ ਫੁੱਲ ਹੈ। ਇਹ ਦੇ ਦਾਂਗੇ ਵੀਰੇ ਹਾਂ ਨਾ ਆਪਾਂ ਜਮਾ ਹਾਂ ਨਾ
ਫਿਕਸ।
57,000 ਦੀ ਇਹ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਬੰਦੇ ਦਾ ਇਹਦਾ,
ਜੇ ਮੌਂਟੀ ਕਿਸੇ ਨੇ ਦੋ ਇਕੱਠੀਆਂ ਜਾਂ ਤਿੰਨ ਲੈਣੀਆਂ ਹੋਈਆਂ ਪਿਛਲੀ ਵੀਡੀਓ ਵਾਂਗੂ?
ਜੋੜੇ ਚ ਮਾਣ ਤਾਣ ਕਰ ਦਾਂਗੇ ਵੀਰੇ।
ਠੀਕ ਆ ਗੱਲ। ਆ HF ਦੇ ਨਾਲ ਖੜੀ ਦਿਖਾ ਦੇ ਗਰੀ, ਓਡਾ ਹੀ ਕੱਦ ਹੈ, 19-20 ਦੀ ਵੱਟਾ ਆ ਗਿਆ।
ਉਹ ਹਾਂ
ਤੇ ਹੁਣ ਮਾਰਦੇ ਆ HF ਤੇ ਕੈਮਰਾ। ਇਹ ਮੇਰਾ ਖਿਆਲ ਆ ਸੂਪੀ ਹੈ ਨਾ?
ਇਹ ਸੂਪ ਹੀ ਵੀਰੇ।
ਠੀਕ ਆ, ਗੱਭਣ ਸੀ ਪਿਛਲੀ ਵੀਡੀਓ 'ਚ ਆਪਣੇ ਨਾ।
ਹਾਂ ਪਿਛਲੀ ਵੀਡੀਓ ਚ ਗੱਭਣ ਸੀ ਇਹ।
ਬੱਚਾ ਕੀ ਦੇਤਾ?
ਬੱਚਾ ਇਹਨੇ ਦਿੱਤੀ ਹੈ, ਬੱਚੀ ਦਿੱਤੀ ਹੈ ਵੀਰੇ।
ਆ ਨਾਲ ਬੱਚੀ ਦੇ ਦੀ ਆ ਤੋਰ ਖੋਲ ਕੇ ਇਹਨੂੰ ਬਾਈ।
ਹਾਂ ਬੱਚੀ ਹੈ ਵੀਰੇ।
ਇਹ ਕਦੋਂ ਸੂਈ ਆ ਮੋਂਟੀ?
ਇਹ ਸੂਈ ਹੈ ਕੱਲ ਸ਼ਾਮ, ਕੱਲ ਸਵੇਰੇ ਸੂਈ ਹੈ ਵੀਰੇ।
ਜੇਰ ਜੱਪਾ ਡਨ।
ਜਮਾ ਓਕੇ ਵੀਰੇ, ਵੀਡੀਓ ਹੈ।
ਕਿੰਨਾ ਕੁ ਬੋਲਾ ਹੋਊਗਾ ਆਈਡੀਆ ਜਾਂ?
ਬੋਲਾ ਇਹਦਾ ਕੱਢਿਆ ਵੀਰੇ ਆਪਾਂ ਨੇ 11-12 ਲੀਟਰ ਬੋਲਾ ਕੱਢਿਆ ਇਹਦਾ।
ਠੀਕ ਆ ਗੱਲ,
ਅੰਦਰ ਜੇ ਨੂੰ ਧੱਕ ਰੱਖਦੀ ਹੈ ਲੇਵੇ ਦੀ, ਦੁੱਧ ਦੇ ਦੂ ਇਹ 20 ਦੇ ਲਵੇ ਲਾਉਣੇ।
ਠੀਕ ਆ ਜੀ, ਠੀਕ ਆ ਗੱਲ। ਉਹ ਰੱਖਦੀ ਲੇਵਾ ਜਮੀ ਫਿਕਸ ਫਿਕਸ ਜਿਹੀ ਆ ਨਾ, ਕੱਦ ਸੋਹਣਾ, ਲੇਵਾ ਬਿਲਕੁਲ ਫਿਕਸ ਆ।
ਜਮਾ ਫਿਕਸ ਲੇਵਾ ਵੀਰੇ।
ਸੂਆ ਕਿਹੜਾ ਦੱਸਿਆ ਮੋਟੀ ਦਾ?
ਸੂਆ ਇਹਦਾ ਦੂਜਾ ਵੀਰੇ।
ਸੂਆ ਦੂਜਾ। ਤੇ ਬਾਈ ਕਹਿੰਦਾ ਦੁੱਧ ਇਹ 18-20 ਕਿਲੋ ਦੇ ਏੜ ਗੇੜ ਪਾ ਦੂਗੀ। ਕੱਦ ਵੀ ਫੁੱਲ ਆ ਗਿਆ, ਬੇਲ ਵੀ ਫੁੱਲ ਆ, ਲੰਬੀ ਵੀ ਫੁੱਲ ਆ, ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਆ ਲੈ ਚੱਲ ਬਾਈ ਇੱਥੋਂ, ਵੱਡੀ ਬੁੱਢੀ ਫੁੱਲ ਆ। ਤੇ ਜਿਹੜਾ ਪਲੱਸ ਪੁਆਇੰਟ ਆ, ਨਾਲ ਇਹਦੇ ਵੀ ਵੱਛੀ ਆ। ਤੇ ਬਾਈ ਕਹਿੰਦਾ ਵੀ ਜੇਰ ਜੱਪਾ ਡਨ, ਆਰਡਰ ਬਿਲਕੁਲ ਨਾਲ ਲੱਗਮਾ ਜਾ ਗਿਆ, ਫਿਕਸ ਫਿਕਸ ਜੇ ਆਰਡਰ ਜਾ ਗਈ, ਟੁੱਟਮਾ ਜਿਹਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਥਾਣ ਥੁਣ ਦੇਖੋ ਵੀਰੇ ਕਿਵੇਂ ਲੱਗਿਆ ਜਮਾ।
ਕਿਉਂਕਿ ਗਾਵਾਂ 'ਚ ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਨਾਲ ਲੱਗਮਾ ਜਿਹਾ ਆਰਡਰ ਆ ਜਿਹੜਾ ਕਾਮਯਾਬ ਰਹਿੰਦਾ। ਬੋਝ ਕੇ ਲੈ ਚੱਲ, ਬੋਝ ਕੇ ਲੈ ਚੱਲ, ਪਰੇਸ਼ਾਨ ਨਾ ਕਰ।
ਇਹਨੂੰ ਇਨਫੈਕਸ਼ਨ ਨਹੀਂ ਹੁੰਦੀ ਨਾਲ ਵਾਲੇ ਨੂੰ ਵੀਰੇ, ਟੁੱਟਵਾਂ ਇਹਦਾ।
ਠੀਕ ਹੈ ਗੱਲ। ਹਾਂ, ਟੁੱਟਵੇਂ 'ਚ ਥੋੜੀ ਗੜਬੜ ਹੋਣ ਦੇ ਚਾਂਸ ਰਹਿੰਦੇ ਨੇ ਜ਼ਿਆਦਾ ਹਨਾ। ਇਹਦੇ ਕਿੰਨੇ ਪੈਸੇ ਲੈ ਲਾਂਗੇ ਮੋਂਟੀ?
ਇਹ ਦੇ ਦਾਂਗੇ ਹਾਂ ਨਾ ਵੀਰੇ ਆਪਾਂ 55,000 ਦੀ।
ਇਹ ਬਾਈ ਕਹਿੰਦਾ 55,000 ਦੀ ਫਿਕਸ ਜੀ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 9872434592, ਨਾਮ ਮੋਂਟੀ ਹੈ, ਮੋਂਟੀ ਵਾਲੀਆ।
ਠੀਕ ਹੈ ਗੱਲ। ਪਿੰਡ ਆ ਗਿਆ ਦਿਆਲੂ ਵਾਲਾ ਖੀਵਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ।
ਹਾਂਜੀ, ਪਿੰਡ ਦਿਆਲੂ ਵਾਲਾ ਖੀਵਾ, ਤਹਿਸੀਲ ਭੀਖੀ, ਜ਼ਿਲ੍ਹਾ ਮਾਨਸਾ।
ਸੰਪਰਕ ਬਾਈ ਨਾਲ ਕਰ ਲਿਓ। ਗਾਵਾਂ ਪੰਜ ਦਿਖਾਤੀਆਂ।
ਹਾਂ।
ਧੰਨਵਾਦ।